ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭੱਦਲਵੱਡ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ 4 ਗਾਵਾਂ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਸੋਨੂ ਆ ਵੀਰੇ, ਪਿੰਡ ਭੱਦਲਵੱਡ, ਜ਼ਿਲ੍ਹਾ ਬਰਨਾਲਾ।
ਹਾਂਜੀ, ਠੀਕ ਹੈ ਜੀ। ਅੱਜ ਆਪਣੇ ਕੋਲ ਕਿੰਨੀਆਂ ਵਹਿੜਾਂ ਬਾਈ?
ਆਪਣੇ ਕੋਲ ਵੀਰੇ 4 ਵੈੜਾਂ ਨੇ, 2 ਤਿਆਰ ਨੇਗੀਆਂ ਪਲੂਣਾ ਵੱਛੀਆਂ ਤੇ ਇੱਕ ਸੂਈ ਵੀ ਹੈਗੀ, ਇੱਕ ਤੋਕੜ ਗੱਭਣ ਸੀ ਉਹ ਵੇਚ।
ਹਾਂਜੀ, ਵੀ ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ।
ਵੀਰੇ ਪਲੂਣ ਵੱਛੀ ਮੂੰਹੋਂ ਚਾਰ ਦੰਦ ਆ, 5-7 ਦਿਨ ਲੈਂਦੀ ਆ ਸੂਣ।
ਹਾਂਜੀ, 5-7 ਦਿਨ ਲੈਂਦੇ।
ਹਾਂਜੀ
ਤੇ ਕੀ ਰੇਟ ਰੂਟ ਆ ਭਰਾ ਦਾ?
ਵੀਰੇ, ਮੁੱਲ ਤਾਂ ਕਿੰਨਾ ਮਰਜ਼ੀ 50 ਕਰਾ ਲਓ, 55 ਕਰਾ ਲਓ, 45,000 ਚ ਛੋਟ ਛੱਪਾ ਕਰ ਦਾਂਗੇ, 50 ਕਿਲੋਮੀਟਰ ਦੀ ਡਿਲੀਵਰੀ ਫ੍ਰੀ ਕਰ ਦਾਂਗੇ।
ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ।
ਹਾਂਜੀ, ਤੋਰ ਕੇ ਦਿਖਾ ਦੇਣੇ ਵੀਰੇ।
ਹਾਂ, ਤੋਰੋ ਤੋਰੋ। ਬਾਈ ਜੀ ਨੇ ਰੇਟ ਵੀ ਭਰਾ ਦੱਸਤਾ ਆਪਾਂ ਨੂੰ ਤੁਹਾਨੂੰ। ਠੀਕ ਹੈ ਜੀ। ਪਹਿਲਾਂ ਤਾਂ ਫੇਸ ਦੇਖੋ, ਲਓ ਜੀ, ਫੇਸ ਕੁਆਲਿਟੀ। ਪਲੂਣ ਬੱਸੀ ਨੇ ਸੂਣਾ, ਭਲਾ ਭਲਾ ਬੰਨੀਆਂ ਮੈਂ ਦੇਖ ਸਕਦੇ ਪਲੂਣ ਬੱਸੀ ਤੇ ਲੇਵਾ ਤੁਹਾਡੇ ਸਾਹਮਣੇ ਆ।
ਵੀਰੇ ਦੁੱਧ ਦੇ ਦੋ 12 ਦੇ ਕਿਲੋ, ਬਾਕੀ ਸੀਲ ਠੰਡੀ ਬਥੇਰੀ ਹੈ।
ਠੀਕ ਹੈ ਜੀ, ਠੀਕ ਹੈ। ਲਿਆ ਭਰਾ ਮੋੜ ਲਿਆ। ਲਓ ਜੀ, ਫੇਸ ਕੁਆਲਿਟੀ ਤੋਰਾ ਤਾਂ ਤੁਹਾਡੇ ਸਾਹਮਣੇ ਭਰਾ। ਲਓ ਜੀ, ਕੱਦ ਬੈੱਡ ਸੁੱਖ ਨਾ ਕਰਮਾਂ ਵਾਲੀ ਦਾ। ਲਓ ਜੀ, ਲੇਵੇ ਤੁਹਾਨੂੰ ਅੰਦਾਜ਼ਾ ਲਾ ਦੇ। ਬੰਨ ਦੇ ਭਰਾ, ਬੰਨ ਦੇ। ਪਿੰਡ ਭੱਦਲਵੱਡ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਪਲੂਣ ਬੱਸੀ। ਠੀਕ ਹੈ। ਹਾਂਜੀ ਬਾਈ, ਦੂਜੀ ਬੈੜ ਦੱਸੋ ਜਾਣਕਾਰੀ।
ਵੀਰੇ ਇਹ ਵੀ ਪਲੂਣ ਵੱਛੀ ਹੈਗੀ, ਇਹ ਵੀ ਮੂੰਹੋਂ ਚਾਰ ਦੰਦ ਆ, ਇਹ ਵੀ 5 ਤੋਂ 7 ਦਿਨ ਲੈਂਦੀ ਹੈਗੀ ਤੇ ਸੀਲ ਠੰਡੀ ਇਹ ਵੀ ਬਹੁਤ ਹੈ ਵੀਰੇ।
ਠੀਕ ਹੈ ਜੀ, ਠੀਕ ਹੈ। ਰੇਟ ਇਹਦਾ?
ਵੀਰੇ ਮੁੱਲ ਇਹਦਾ ਵੀ 45 ਹੋਈ ਆ, ਚਾਹੇ ਕੋਈ ਬਾਈ ਛੋਟ ਕਰਾ ਲਵੇ, ਚਾਹੇ ਡਿਲੀਵਰੀ ਫ੍ਰੀ ਕਰਾ ਲਵੇ, 50 ਕਿਲੋਮੀਟਰ ਦੀ ਇਹਦੇ ਵੀ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ, ਪਲੂਣ ਬੱਸੀ ਹੈ ਬਾਈ ਕੋਲ। ਠੀਕ ਹੈ ਜੀ। ਕੱਦ ਬੈੱਡ ਦੇਖ ਸਕਦੇ ਹੋ ਭਰਾ ਤੁਸੀਂ। ਲੇਵੇ ਤੋਂ ਅੰਦਾਜ਼ਾ ਲਾ ਦੇ। ਮੋੜ ਦਾ ਭਰਾ, ਮੋੜ ਦਾ, ਮੋੜ ਦਾ, ਮੋੜ ਦਾ, ਮੋੜ ਦਾ, ਬਸ ਇੱਥੇ। ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਕਰਮਾਂ ਵਾਲੀ। ਲਓ ਜੀ, ਲਓ ਜੀ। ਕਿੰਨੇ ਦਿਨ ਬਈ ਇਹ ਦੱਸਿਆ ਜੀ ਬਾਕੀ?
ਵੀਰੇ 5 ਲੈ ਜਾਵੇ, 6 ਲੈ ਜਾਵੇ, ਯਾਨੀ ਕਿ ਤਿਆਰੀ 'ਚ ਹੀ ਹੈਗੀ।
ਠੀਕ, ਲਓ ਜੀ, ਲੇਵੇ ਤੋਂ ਅੰਦਾਜ਼ਾ ਲਾ ਦੇ ਭਰਾ। ਠੀਕ ਹੈ ਜੀ। ਹਾਂਜੀ ਵੀ ਤੀਜੀ ਬੈੜ ਦੱਸੋ ਜਾਣਕਾਰੀ।
ਇਹ ਵੀਰੇ ਸੂਈ ਵੀ ਆ 10 ਦਿਨ ਦੀ ਤੇ 7 ਦਿਨ ਦੀ ਸੂਈ ਵੀ ਆ, 10 ਕਿਲੋ ਦੁੱਧ ਤਿਆਰ ਆ, 6 ਦੰਦ ਮੂੰਹਾਂ, ਦੂਜਾ ਸੂਆ, ਮਗਰ ਬੱਚਾ ਵੀਰੇ ਉੱਧਰ ਬੈਠਾ।
ਹਾਂਜੀ, ਠੀਕ ਹੈ ਜੀ, ਠੀਕ। ਲਓ ਭਰਾ ਚੈੱਕ ਕਰ ਸਕਦੇ ਹੋ।
ਸੀਲ ਠੰਡੀ ਬਹੁਤ ਜ਼ਿਆਦੇ ਆ, ਐਂ ਭਾਵੇਂ ਧਾਰਾਂ ਮਾਰ ਲਓ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਲਓ ਜੀ, ਦੇਖ ਸਕਦੇ ਭਰਾ। ਬੱਸਾ ਇਹਦੇ ਮਗਰ?
ਬਸ ਆ ਵੀਰੇ।
ਹਾਂਜੀ, ਤੋਰ ਦੋ ਭਰਾ।
ਇਹ ਵੀ ਤੋਰ ਕੇ ਦਿਖਾ ਦਿੰਦੇ ਵੀਰੇ।
ਹਾਂਜੀ ਵੀ, ਦੱਸੋ ਇਹਦੀ ਬੈਠ ਦੀ ਜਾਣਕਾਰੀ।
ਇਹ ਵੀਰੇ 5 ਕੁ ਦਿਨਾਂ ਦੀ ਸੂਈ ਵੀ ਆ, 10 ਕਿਲੋ ਦੁੱਧ ਆ, ਮਗਰ ਬੱਚਾ ਵੀਰੇ। ਸੀ ਠੰਡੀ ਬਹੁਤ ਆ, ਭਾਵੇਂ 10 ਤਿੰਨ ਡੰਗ ਚੋਲੋ, ਚਾਰ ਡੰਗ ਚੋਲੋ।
ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੋਰ ਦੋ ਭਰਾ ਨੂੰ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਤੋਰੋ ਤੋਰੋ। ਮੋੜ ਲੈ ਭਰਾ, ਮੋੜ ਲੈ, ਮੋੜ ਲਓ, ਮੋੜ ਲਓ ਜੀ। ਪਿੰਡ ਭੱਦਲਵੱਡ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਠੀਕ ਹੈ ਜੀ। ਰੇਟ ਭਰਾ ਦਾ?
ਇਹਦਾ ਵੀ 43,000 ਆ।
ਇਹਦਾ 43,000। ਠੀਕ ਹੈ ਜੀ, ਠੀਕ ਹੈ। ਲਓ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਹਾਂਜੀ ਵੀ, 4 ਨੰਬਰ ਗਾਂ ਦੀ ਜਾਣਕਾਰੀ ਦਿਓ ਜੀ।
ਵੀਰੇ 2 ਮਹੀਨੇ ਦੀ ਗੱਭਣ ਸੀਗੀ, 7 ਕਿਲੋ ਦੁੱਧ ਆ ਜੀ, ਅੱਜ ਹੀ ਆਈ ਸੀ ਇਹ।
ਕਿਆ ਬੈਠ ਦੀ ਦੱਸੋ ਜਾਣਕਾਰੀ।
ਵੀਰੇ 2 ਮਹੀਨੇ ਦੀ ਗੱਭਣ, ਚੈੱਕ ਪਾਸ ਆ, 7 ਕਿਲੋ ਦੁੱਧ ਆ।
ਹਾਂਜੀ, ਠੀਕ ਹੈ ਜੀ। ਰੇਟ ਭਰਾ ਦਾ?
ਇਹ ਰੇਟ ਵੀਰੇ ਫੋਨ ਤੇ ਕਰ ਲਾਂਗੇ।
ਲਓ ਭਰਾ, ਚੰਗੀ ਗਾਂ ਪਲੀ ਪਲੋਸੀ ਆ, ਚੈੱਕ ਪਾਸ, 2 ਮਹੀਨੇ ਚੈੱਕ ਪਾਸ ਆ ਬਾਈ।
ਹਾਂਜੀ ਵੀਰੇ, ਚੈੱਕ ਕਰਾ ਕੇ ਦੇਵਾਂਗੇ ਆਪਾਂ ਅਗਲੇ ਨੂੰ, ਆਪਣੀ ਕਰਾਈ ਵੀ ਆ।
ਠੀਕ ਹੈ ਜੀ, ਚੈੱਕ ਤੁਸੀਂ ਚੈੱਕ ਕਰਾ ਲਈ ਆਪ ਬਾਈ, ਤੁਸੀਂ ਚੈੱਕ ਕਰਵਾ ਸਕਦੇ ਭਰਾ।
ਹਾਂਜੀ।
ਚੰਗੀ ਪਲੀ ਪਲੋਸੀ ਆ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਪਿੰਡ ਪਰ।
ਇਹ ਤੋੜ ਕੇ ਦਿਖਾਏ, ਥੋੜਾ ਧੱਕਾ ਕਰਦੀ ਹੈਗੀ, ਜਗ੍ਹਾ ਥੋੜੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ, ਚੰਗੀ ਪਲੀ ਪਲੋਸੀ ਆ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.